ਤਾਂ PB-MEDIA channel ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ Sidhu Moosewala ਦੇ ਛੋਟੇ ਭਰਾ ਦੀ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਵੀ ਸਿੱਧੂ ਦਾ ਹੁਣੀ ਕੁਝ ਦਿਨ ਪਹਿਲਾਂ ਨਵਾਂ ਗਾਣਾ ਰਿਲੀਜ਼ ਹੋਇਆ ਸੀਗਾ, ਜਿਸ ਦਾ ਨਾਮ ਸੀਗਾ ਅਟੈਚ, ਅਤੇ ਇਸ ਗਾਣੇ ਦੇ ਉੱਪਰ ਵੀ ਆਡੀਅੰਸ ਦੇ ਵੱਲੋਂ ਵਧੀਆ ਰਿਸਪੌਂਸ ਆਪਾਂ ਨੂੰ ਵੇਖਣ ਨੂੰ ਮਿਲਿਆ ਤੇ 20 ਮਿਲੀਅਨ ਤੋਂ ਵੀ ਜ਼ਿਆਦਾ ਥੋੜੇ ਜਿਹੇ ਦਿਨਾਂ ਦੇ ਵਿੱਚ ਵਿਊਜ਼ ਹੋ ਚੁੱਕੇ ਨੇ ਇਸ ਗਾਣੇ ਦੇ ਉੱਪਰ। ਤੇ ਉੱਥੇ ਆਪਾਂ ਨੂੰ ਨਿੱਕੇ ਸਿੱਧੂ ਦੀ ਰੀਲ ਵੀ ਇਸ ਗਾਣੇ ਦੇ ਉੱਪਰ ਇੱਕ ਵੇਖਣ ਨੂੰ ਮਿਲੀ ਸੀ, ਜਿਹੜੀ ਕਿ ਪਰਿਵਾਰ ਦੇ ਕੁਝ ਕੁ ਮੈਂਬਰਾਂ ਨੇ ਸ਼ੇਅਰ ਕੀਤੀ ਸੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦੱਸ ਦਈਏ ਵੀ ਨਿੱਕਾ ਸਿੱਧੂ ਪੂਰੇ 5 ਮਹੀਨਿਆਂ ਦਾ ਹੋ ਚੁੱਕਿਆ ਹੈਗਾ ਤੇ ਹੁਣ ਉਸ ਦੀ ਇੱਕ ਨਵੀਂ ਵੀਡੀਓ ਨਿਕਲ ਕੇ ਸਾਹਮਣੇ ਆਈ ਹੈਗੀ, ਜਿਸ ਦੇ ਵਿੱਚ ਕਿ ਉਹ ਹੱਸਦਾ ਖੇਡਦਾ ਨਜ਼ਰ ਆ ਰਿਹਾ ਹੈਗਾ ਤੇ ਆਪਣੇ ਛੋਟੇ ਪੁੱਤ ਨੂੰ ਇਦਾਂ ਹੱਸਦਾ ਵਸਦਾ ਦੇਖ ਮਾਂ ਪਿਓ ਦੇ ਚਿਹਰੇ ਤੇ ਵੀ ਖੁਸ਼ੀ ਤੁਹਾਨੂੰ ਪਤਾ ਹੈ ਵੀ ਆਉਣੀ ਲਾਜ਼ਮੀ ਹੈਗੀ। ਤੇ ਉਹ ਵੀਡੀਓ ਤੁਸੀਂ ਆਪਣੀ ਸਕਰੀਨ ਤੇ ਵੇਖ ਹੀ ਪਾ ਰਹੇ ਹੋਗੇ ਤੇ ਇੱਥੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈਗੀ। ਬਾਕੀ ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇਕਰ ਤੁਸੀਂ ਵੀ ਇਦਾਂ ਦੀਆਂ ਨਿੱਕੇ ਸਿੱਧੂ ਦੀਆਂ ਹਰ ਟਾਈਮ ਜੋ ਵੀ ਨਵੀਂ ਵੀਡੀਓਜ਼ ਆਉਂਦੀਆਂ ਨੇ ਉਹ ਵੇਖਣੀਆਂ ਚਾਹੁੰਦੇ ਹੋਗੇ ਟਾਈਮ ਟਾਈਮ ਤੇ, ਤਾਂ ਆਪਣੇ ਇਸ PB-MEDIA channel ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।